ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਦੇ ਆਪਾਂ ਬਿਕਰਮਜੀਤ ਸਿੰਘ ਮਜੀਠੀਆ ਤੇ ਭਾਈ ਨਰਾਇਣ ਸਿੰਘ ਚੌੜੇ ਦੀ। ਤੁਹਾਨੂੰ ਸਾਰਿਆਂ ਨੂੰ ਪਤਾ ਗਾ ਜੋ ਕੁਝ ਅਕਾਲ ਤਖਤ ਸਾਹਿਬ ਦੇ ਬਾਹਰ ਵਾਪਰਿਆਗਾ, ਉਸ ਨੂੰ ਲੈ ਕੇ ਜਿਹੜਾ ਹੁਣ ਬਿਕਰਮਜੀਤ ਸਿੰਘ ਮਜੀਠੀਆ ਤਰ੍ਹਾਂ ਤਰ੍ਹਾਂ ਦੇ ਬਿਆਨ ਦੇ ਰਿਹਾ ਗਾ। ਕਦੇ ਨਰਿੰਦਰ ਸਿੰਘ, ਜੋ ਨਰਾਇਣ ਸਿੰਘ ਚੌੜੇ ਦਾ ਭਰਾ ਗਾ ਨਰਿੰਦਰ ਸਿੰਘ, ਉਹਨੂੰ ਲੈ ਕੇ ਉਹਦੀਆਂ ਫੋਟੋਆਂ ਦਿਖਾਈ ਜਾ ਰਿਹਾ ਜੀ, ਇਹ ਕਾਂਗਰਸ ਦੇ ਵਿੱਚ ਆ, ਇਹ ਫਲਾਨੇ ਦੇ ਵਿੱਚ ਆ, ਕਦੇ ਸੁੱਖੀ ਰੰਧਾਵੇ ਤੇ, ਤੇ ਕਦੇ ਸੁਖਵਿੰਦਰ ਰੰਧਾਵੇ ਤੇ ਜਿਹੜਾ ਮਜੀਠੀਆ ਦੋਸ਼ ਲਾ ਰਿਹਾ ਗਾ। ਜਿਹੜਾ ਕਿ ਨਰਿੰਦਰ ਸਿੰਘ ਆ, ਨਰਾਇਣ ਸਿੰਘ ਚੌੜੇ ਦਾ ਭਰਾ, ਉਹਨੇ ਸਭ ਕਲੀਅਰ ਕਰ ਦਿੱਤਾ। ਉਹਨੇ ਕਹਿ ਦਿੱਤਾ ਕਿ ਮਜੀਠੀਆ ਤਾਂ ਸਿਰਫ ਇੱਕ ਬੁਖਲਾਹਟ ਦੇ ਵਿੱਚ ਆਉਂਦਾ ਗਾ। ਤੇ ਜਿਹੜਾ ਉਹਨੇ ਕਿਹਾ ਕਿ ਮੈਂ ਕਾਂਗਰਸੀ ਹਾਂ, ਮੇਰਾ ਭਰਾ ਤੇ ਉਹ ਅਲੱਗ-ਅਲੱਗ ਰਹਿੰਦੇ ਨੇ, ਜਦੋਂ ਅਸੀਂ ਅਲੱਗ ਆ ਉਹ ਅਲੱਗ ਆ, ਉਹਨਾਂ ਦੀ ਸੋਚ ਅਲੱਗ ਆ ਤੇ ਮੇਰੀ ਸੋਚ ਅਲੱਗ ਆ। ਇਹ ਨਰਿੰਦਰ ਸਿੰਘ ਨੇ ਕਿਹਾ ਗਾ, ਨਰਿੰਦਰ ਸਿੰਘ ਚੌੜੇ ਦੇ ਭਰਾ ਨੇ, ਨਰਾਇਣ ਸਿੰਘ ਚੌੜੇ ਦੇ ਭਰਾ ਨੇ ਕਹਿੰਦਾ ਕਿ ਬਿਨਾਂ ਬੇਗਲ ਤੋਂ ਫਜ਼ੂਲ ਜਿਹੜੀਆਂ ਗੱਲਾਂ ਨੇ ਉਹ ਮਜੀਠੀਆ ਕਰ ਰਿਹਾ ਗਾ। ਕਦੇ ਕਿਸੇ ਤੇ ਇਲਜ਼ਾਮ ਲਾ ਰਿਹਾ, ਕਦੇ ਕਿਸੇ ਤੇ, ਕਦੇ ਪੁਲਿਸ ਤੇ ਲਾ ਦਿੰਦਾ ਗਾ, ਕਦੇ ਸੁਖਵਿੰਦਰ ਰੰਧਾਵੇ ਤੇ, ਕਦੇ ਸੁੱਖੀ ਰੰਧਾਵੇ ਤੇ, ਹੁਣ ਕਹਿੰਦਾ ਮੇਰੇ ਤੇ ਦੋਸ਼ ਲਾਤੇ ਵੀ ਇਹਨਾਂ ਨੇ ਹਮਲਾ ਕਰਾਇਆ ਜੀ। ਤੇ ਅੱਜ ਕਹਿੰਦੇ ਇੱਕ ਇਹਦੀ ਭੈਣ ਬੋਲ ਰਹੀ ਸੀ ਸੁਖਬੀਰ ਬਾਦਲ ਦੀ, ਉਹ ਕਹਿੰਦੀ ਜੀ ਬੀਜੇਪੀ ਨੇ ਇਹ ਹਮਲਾ ਕਰਾਇਆ ਗਾ। ਤੇ ਦੱਸੋ ਹੁਣ ਇਹਨਾਂ ਦਾ ਕੋਈ ਮੂੰਹ ਨਾ ਕੋਈ ਸਿਰ ਆ, ਇਹ ਤਾਂ ਬੁਖਾਰ ਦੇ ਵਿੱਚ ਆਏ ਨੇ, ਜਿਹੜਾ ਦਾ ਕੋਈ ਹਲਕੇ ਕੁੱਤੇ ਵਾਲਾ ਕੰਮ ਹੋਇਆ ਪਿਆ ਗਾ, ਜਿਹੜੇ ਕੰਨੀ ਮੂੰਹ ਹੋ ਜਾਂਦਾ ਗਾ ਉਧਰ ਹੀ ਪੈ ਜਾਂਦੇ ਆ, ਉਸੇ ਨੂੰ ਵੱਢਣ ਪੈ ਜਾਂਦੇ ਆ। ਕਿਉਂਕਿ ਦੂਜਿਆਂ ਦੇ ਪੁੱਤ ਮਾਰਨੇ ਇਹਨਾਂ ਨੂੰ ਠੀਕ ਲੱਗਦੇ ਆ। ਜੇ ਅੱਜ ਆਪ ਤੇ ਬਿਪਤਾ ਪੈ ਗਈ ਤੇ ਕਹਿੰਦੇ ਸਾਨੂੰ ਜੀ ਫਲਾਨਾ ਧਮਕੀਆਂ ਦੇਤੀਆਂ, ਬੰਬ ਦੀ ਧਮਕੀ ਦੇਤੀ। ਦੱਸੋ ਤੁਸੀਂ ਜਿਹਨੂੰ ਧਮਕੀਆਂ ਦਿੰਦੇ ਆ, ਇਨਵੈਸਟੀਗੇਸ਼ਨ ਕਰਾ ਲਓ, ਉਹ ਬੰਦੇ ਨੂੰ ਫੜ ਲਓ, ਫੜ ਕੇ ਤੁਹਾਡੇ ਸਾਰਾ ਕੁਝ ਸਾਹਮਣੇ ਆ ਜਾਊਗਾ। ਤੁਸੀਂ ਆਪਦੇ ਕੋਲ ਗੱਲਾਂ ਬਣਾ ਬਣਾ ਕੇ ਛੱਡੀ ਜਾਂਦੇ ਹੋ ਕਿ ਸਾਨੂੰ ਕੋਈ ਆਪਣੇ ਆਪ ਨੂੰ ਨਾਲੇ ਤਾਂ ਸੱਚੇ ਬਣਦੇ ਹੋ, ਨਾਲੇ ਤੁਸੀਂ ਗੁਨਾਹ ਕਬੂਲਿਆ ਸਾਰਾ ਕੁਛ। ਮਜੀਠੀਆ, ਤੇਰੇ ਪਰਿਵਾਰ ਨੇ, ਤੇਰੇ ਜੀਜੇ ਨੇ ਸਾਰੇ ਗੁਨਾਹ ਕਬੂਲੇ ਕਿ ਨਹੀਂ ਕਬੂਲੇ ਅਕਾਲ ਤਖਤ ਸਾਹਿਬ ਤੇ ਜਾ ਕੇ? ਹੁਣ ਨਰਾਇਣ ਸਿੰਘ ਚੌੜੇ ਤੁਹਾਨੂੰ ਇੱਕ ਮੈਂ ਛੋਟੀ ਜਿਹੀ ਵੀਡੀਓ ਸੁਣਾਉਣਾ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ। ਤੇ ਇੱਕ ਬੀਬੀ ਨੇ ਵੀ ਇਹਨਾਂ ਨੂੰ ਲਾਹਨਤਾਂ ਪਾਈਆਂ, ਉਹ ਵੀ ਤੁਹਾਨੂੰ ਵੀਡੀਓ ਸੁਣਾਉਣੇ ਆ। ਪਹਿਲਾਂ ਭਾਈ ਨਰਾਇਣ ਸਿੰਘ ਚੌੜੇ ਦੀ ਇੱਕ ਵੀਡੀਓ।
ਵੇਖੋ ਕੀ ਕਹਿੰਦਾ ਹੈਗਾ, ਉਹ ਬਹੁਤ ਚਿੰਤਤ ਸੀ ਕਿ ਜਿਹੜਾ ਸੁਖਬੀਰ ਬਾਦਲ ਨੂੰ ਜਿਹੜੀ ਸਜ਼ਾ ਇਸ ਤਰ੍ਹਾਂ ਨਾ ਜਿਹੜੀ ਸੁਣਾਈ ਗਈ ਜਿਸ ਤਰ੍ਹਾਂ ਚਾਹੁੰਦੇ ਸੀ, ਲੋਕ ਚਾਹੁੰਦੇ ਸੀ, ਸਿੱਖ ਚਾਹੁੰਦੇ ਸੀ, ਪਰ ਉਸ ਦਾ ਨਿਰਣਾ ਜਿਹੜਾ ਅਕਾਲ ਤਖਤ ਦੇ ਜਥੇਦਾਰਾਂ ਦਾ ਨਾਂ ਲੈ ਕੇ ਜਿਹੜਾ ਇਹ ਸਿੱਖਾਂ ਨਾਲ ਬੇਇਨਸਾਫੀ ਕੀਤੀ ਆ, ਇਸ ਨੂੰ ਲੈ ਕੇ ਲੋਕਾਂ ਦੇ ਅੰਦਰ ਗੁੱਸਾ ਤਾਂ ਜ਼ਰੂਰ ਆ, ਪਰ ਕਦੇ ਵੀ ਕਿਸੇ ਨੂੰ ਕੋਈ ਧਮਕੀ ਨਹੀਂ ਦਿੰਦਾ ਕਿ ਫਲਾਨੇ ਨੂੰ ਮਾਰ ਦਾਂਗੇ, ਧਮਕੀ ਨੂੰ ਮਾਰ ਦਾਂਗੇ। ਇਹ ਐਵੇਂ ਫੇਰ ਜਿਹੜਾ ਫਜ਼ੂਲ ਨੇ ਜਿਹੜੀਆਂ ਗੱਲਾਂ ਕਰ ਰਿਹਾ ਗਾ ਮਜੀਠੀਆ, ਐਵੇਂ ਕਦੇ ਉੱਥੇ ਜਾ ਕੇ ਲੈਬ ਹੋ ਜਾਂਦਾ, ਕਦੇ ਉੱਥੇ ਲੈਬ ਹੋ ਜਾਂਦਾ ਗਾ ਤੇ ਕਹਿੰਦਾ ਮੇਰੇ ਜਵਾਕਾਂ ਨੂੰ ਕੋਈ ਭਰਾਵਾ ਇੱਥੇ ਪੰਜਾਬ ਆ, ਸਾਰੀ ਸੁੱਖ ਸ਼ਾਂਤੀ ਆ, ਠੀਕ ਆ, ਕਿ ਘਟਨਾਵਾਂ ਹੋਈਆਂ ਨੇ, ਕਈ ਵੱਡੀਆਂ ਘਟਨਾਵਾਂ ਹੋਈਆਂ ਨੇ, ਮੰਨਦੇ ਆ, ਉਹ ਸਰਕਾਰ ਵੇਖ ਰਹੀ ਆ ਤੇ ਤੁਸੀਂ 10 ਸਾਲ ਸਰਕਾਰ 'ਤੇ ਰਹੇ ਨੇ। ਉਹ ਤੁਸੀਂ ਨਰਿੰਦਰ ਸਿੰਘ ਨੇ ਕਿਹਾਗਾ ਇਹ ਗੱਲ, ਕਹਿੰਦਾ ਇਹ ਚਿੱਟਾ ਵੀ ਵੇਚਦੇ ਰਹੇ ਆ, ਸਮੈਕ ਵੀ ਵੇਚਦੇ ਰਹੇ ਆ, ਬਲੈਕੇ ਨਾਲ ਇਹਨਾਂ ਦੇ ਸੰਬੰਧ ਨੇ, ਤੇ ਇਹਨਾਂ ਨੇ ਇਹ ਵੀ ਕਿਹਾ ਕਿ ਇਹਨਾਂ ਦੇ ਖਾੜਕੂ ਨਾਲ ਵੀ ਸੰਬੰਧ ਨੇ, ਕਹਿੰਦਾ ਇਹਨਾਂ ਦੇ ਵਿੱਚ ਖਾੜਕੂ ਅਜੇ ਵੀ ਬੈਠਾ ਗਾ। ਇਹ ਨਰਿੰਦਰ ਸਿੰਘ ਨੇ ਇਹ ਗੱਲ ਕਹੀ ਆ ਕਿ ਵਿਰਸਾ ਸਿੰਘ ਵਲਟੋਹੇ ਨੇ ਕਿਹਾਗਾ ਕਿ ਮੈਂ ਖਾੜਕੂ ਸੀ, ਖਾੜਕੂ ਹਾਂ, ਖਾੜਕੂ ਰਹਾਂਗਾ। ਤੇ ਅੱਜ ਜੇਕਰ ਹੋਰ ਕੋਈ ਇਹਨਾਂ ਤੇ ਕੋਈ ਮਾੜਾ ਮੋਟਾ ਰੋਸ ਵਜੋਂ ਹਮਲਾ ਕਰਦਾ, ਉਹਨੂੰ ਬੜਾ ਡਿਕਲੇਅਰ ਕਰਦੇ ਜੀ ਖਾੜਕੂ ਆ, ਇਹ ਫਲਾਨਾ ਗਾ, ਇਹ ਧੌਂਕਾ ਗਾ। ਜੋ ਤੁਹਾਡੇ ਜਥੇਬੰਦੀ ਦਾ ਆਗੂ, ਤੁਹਾਡਾ ਨੇੜਲਾ ਬੰਦਾ ਇਹ ਗੱਲ ਕਹਿੰਦਾ ਕਿ ਮੈਂ ਖਾੜਕੂ ਹਾਂ ਤੇ ਖਾੜਕੂ ਰਹਾਂਗਾ, ਦੱਸੋ ਫਿਰ ਇਹਦੀ ਜ਼ਿਆਦਾ ਖਾੜਕੂ ਦੀ ਪਰਿਭਾਸ਼ਾ ਨਹੀਂ ਤੁਹਾਨੂੰ ਪਤਾ ਮਜੀਠੀਆ ਸਾਹਿਬ, ਜਾਂ ਫਿਰ ਤੁਸੀਂ ਇਹ ਗੱਲ ਮੰਨ ਨਹੀਂ ਰਹੇ ਕਿ ਸਾਡੇ ਸੰਬੰਧ ਨੇ। ਭਾਈ ਬਲਵੰਤ ਸਿੰਘ ਰਾਜੋਆਣਾ ਵੀ ਖਾੜਕੂ ਆ ਤੇ ਉਸ ਨੂੰ ਵੀ ਤੁਸੀਂ ਜੱਫੀਆਂ ਪਾ ਪਾ ਕੇ ਮਿਲਦੇ ਹੋ, ਸਟੇਜਾਂ ਤੇ ਮਿਲਦੇ ਹੋ, ਤੇ ਕਿਉਂਕਿ ਉਹ ਤੁਹਾਡਾ, ਉਹ ਕਹਿੰਦਾ ਮੈਂ ਅਕਾਲੀ ਆ, ਹੋ ਸਕਦਾ ਕਿ ਉਹ ਕਿਸੇ ਸੰਦਰਭ ਦੇ ਵਿੱਚ ਸ਼ਬਦ ਕਹੇ ਨੇ, ਅਕਾਲੀ ਤੁਸੀਂ ਹੈ ਨਹੀਂ। ਬਲਵੰਤ ਸਿੰਘ ਰਾਜੋਆਣਾ ਨੇ ਕਿਹਾ ਅਕਾਲੀ ਸ਼ਬਦ ਜੋ ਜੋੜਿਆ ਉਹਨੇ, ਅਕਾਲ ਪੁਰਖ ਨੂੰ ਮੰਨਣ ਵਾਲਾ, ਤੁਸੀਂ ਅਕਾਲ ਪੁਰਖ ਨੂੰ ਮੰਨਦੇ ਨਹੀਂ। ਫਿਰ ਦੂਜਾ ਗੁਰਦੀਪ ਸਿੰਘ ਖੇੜਾ ਤਾਂ ਬਾਬਾ ਬਕਾਲਾ ਸਾਹਿਬ ਦੀ ਧਰਤੀ ਦੇ ਉੱਤੇ ਤੁਹਾਡੀ ਸਟੇਜ ਦੇ ਉੱਤੇ ਜਾ ਕੇ ਬੋਲਦਾਗਾ, ਬਾਰ-ਬਾਰ ਜਿਹੜਾ ਸੁਖਬੀਰ ਬਾਦਲ ਦਾ ਜਿਹੜਾ ਨਾਂ ਲੈਂਦਾ, ਸੁਖਬੀਰ ਬਾਦਲ ਐਂ ਡਿੱਗਿਆ ਪਿਆ ਮੈਂਸ ਵਾਂਗੂ, ਤੇ ਉਹਦਾ ਨਾਂ ਲੈਂਦਾਗਾ, ਉਹ ਵੀ ਭਾਈ ਗੁਰਦੀਪ ਸਿੰਘ ਖੇੜਾ ਗਾ, ਉਹ ਵੀ ਖਾੜਕੂ ਆ, ਉਹ ਵੀ ਜਿਹੜਾ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਬੰਦ ਆ। ਤੇ ਜੇ ਤੁਹਾਡੇ ਸਟੇਜਾਂ ਤੋਂ ਖਾੜਕੂ ਤੁਹਾਡੇ ਗੁਣ ਗਾਉਣ ਤਾਂ ਉਹ ਖਾੜਕੂ ਨਹੀਂ, ਉਹ ਚੰਗੇ ਬੰਦੇ ਹੋ ਗਏ। ਜੇਕਰ ਕੋਈ ਹੋਰ ਕਿਸੇ ਜਥੇਬੰਦੀ ਦੇ ਵਿੱਚ ਬੰਦਾ ਵਗ ਗਿਆ ਤੇ ਤੁਹਾਡੇ ਉੱਤੇ ਸ਼ਬਦੀ ਵਾਰ ਲਾ ਲਓ ਜਾਂ ਕਿਵੇਂ ਵੀ ਕੋਈ ਹਮਲਾ ਕਰ ਦਿੱਤਾ, ਉਹ ਤੁਹਾਨੂੰ ਖਾੜਕੂ ਨਜ਼ਰ ਆ ਗਏ, ਅੱਤਵਾਦੀ ਆ ਗਏ, ਉਗਰਵਾਦੀ ਆ ਗਏ, ਪਤਾ ਨਹੀਂ ਕੀ ਕੁਛ ਤੁਸੀਂ ਰੌਲਾ ਪਾਇਆ ਹੋਇਆਗਾ।
ਤੁਸੀਂ ਦੋਗਲੇ ਕਿਰਦਾਰ ਦੇ ਕਿਉਂ ਬਣੇ ਹੋ? ਇੱਕ ਪਾਸੇ ਹੋ ਜਾਓ, ਜਾਂ ਇੱਧਰ ਹੋ ਜਾਓ ਜਾਂ ਉੱਧਰ ਹੋ ਜਾਓ। ਨਾਲੇ ਤਾਂ ਤੁਸੀਂ ਖਾੜਕੂ ਨਾਲ ਆਪ ਹੀ ਸੰਬੰਧ, ਤੁਹਾਡੇ ਖਾੜਕੂਆਂ ਦੇ ਨਾਲ ਆ, ਗੈਂਗਸਟਰਾਂ ਨਾਲ ਤੁਹਾਡੇ ਸੰਬੰਧ ਆ, ਬਲੈਕੀ ਨਾਲ ਤੁਹਾਡੇ ਸੰਬੰਧ ਆ, ਸਮੈਕੀ ਨਾਲ ਤੁਹਾਡੇ ਸੰਬੰਧ ਆ, ਚਿੱਟਿਆਂ ਨਾਲ ਤੁਹਾਡੇ ਸੰਬੰਧ ਆ। ਇਹ ਨਰਿੰਦਰ ਸਿੰਘ ਨੇ ਕਿਹਾ ਇਹ ਗੱਲਾਂ, ਮੈਂ ਥੋੜ੍ਹੀ ਕਹਿ ਰਿਹਾਗਾ। ਨਰਾਇਣ ਸਿੰਘ ਚੌੜੇ ਦੇ ਭਰਾ ਨੇ ਕਿਹਾਗਾ ਕਿ ਮੈਨੂੰ ਜਵਾਬ ਦੇਣਾ, ਮੈਂ ਆਪਦਾ ਅੱਡ ਬੱਚੇ ਪਾਲ ਰਿਹਾ, ਅੱਡ ਖੇਤੀ ਕਰ ਰਿਹਾ, ਸਾਡੀ ਖੇਤੀ ਵੀ ਵੱਖਰੀ ਆ, ਸਾਡੇ ਬੱਚੇ ਵੀ ਵੱਖੋ ਵੱਖਰੇ ਆ, ਸਾਡਾ ਘਰ ਵੀ ਵੱਖਰਾ ਗਾ, ਸਾਡਾ ਸਾਰਾ ਕੁਝ ਵੱਖਰਾ ਗਾ। ਉਹਦੀ ਸੋਚ ਵੱਖਰੀ ਆ, ਮੇਰੀ ਸੋਚ ਵੱਖਰੀ ਆ। ਉਹ ਆਪਦਾ ਸੰਘਰਸ਼ਮਈ ਉਹਦੇ ਵਿੱਚ ਚੱਲ ਰਿਹਾ ਗਾ, ਸੁਰ ਤੋਂ ਲੈ ਕੇ ਧੁਰ ਤੋਂ ਲੈ ਕੇ। ਮੈਂ ਕਹਿੰਦਾ ਆਪ ਸਧਾਰਨ ਬੰਦਾ ਖੇਤੀਬਾੜੀ ਕਰ ਰਿਹਾ ਗਾ। ਜੇਕਰ ਸੁਖਵਿੰਦਰ ਰੰਧਾਵੇ ਨੇ ਕਹਿੰਦਾ ਮੈਨੂੰ ਕੋਈ ਨਗਰ ਨਿਗਮ ਦੀ ਕੋਈ ਟਿਕਟ ਦੇ ਦਿੱਤੀ ਤੇ ਕਹਿੰਦਾ ਇਹਨਾਂ ਨੂੰ ਐ ਹੋ ਗਿਆ ਵੀ ਪਤਾ ਨਹੀਂ ਨਰਾਇਣ ਸਿੰਘ ਚੌੜੇ ਦਾ ਭਾਈ ਆ ਤੇ ਉਹਨੂੰ ਟਿਕਟ ਕਿਉਂ ਦਿੱਤੀ ਤੇ ਉਹ ਜਿਹੜਾ ਕਾਂਗਰਸ ਕਿਉਂ ਵਗ ਗਿਆ। ਇਹ ਹਰ ਇੱਕ ਦਾ ਅਧਿਕਾਰ ਆ, ਕੋਈ ਕਾਂਗਰਸ 'ਚ ਜਾਵੇ, ਅਕਾਲੀ 'ਚ ਜਾਵੇ, ਆਮ ਆਦਮੀ ਪਾਰਟੀ ਜਾਵੇ, ਬੀਜੇਪੀ 'ਚ ਜਾਵੇ, ਪਰ ਉਹ ਲੋਕਾਂ ਨੇ ਵੇਖਣਾ ਹੁੰਦਾਗਾ। ਉਹ ਲੋਕ ਜਿਹੜੇ ਨਾਜ਼ਰਾਂ ਨੇ ਲੋਕਾਂ ਦੀਆਂ, ਉਹ ਵੇਖਣਾ ਹੁੰਦਾਗਾ ਉੱਥੇ ਜਾ ਕੇ ਕੀ ਕਰਦਾ ਉਹ। ਸਿੱਖ ਕੌਮ ਦੀਆਂ ਜੜ੍ਹਾਂ 'ਚ ਤੇਲ ਪਾਉਂਦਾ ਬੰਦਾ ਜਾਂ ਸਿੱਖ ਕੌਮ ਦੀਆਂ ਜੜ੍ਹਾਂ ਵੱਢਦਾ ਗਾ, ਚਾਹੇ ਅਕਾਲੀ ਦਲ ਦੇ ਵਿੱਚ ਹੋਵੇ ਚਾਹੇ ਕਿਸੇ ਮਰਜ਼ੀ ਪਾਰਟੀ ਦੇ ਵਿੱਚ ਹੋਵੇ। ਗੱਲ ਤਾਂ ਇਹ ਵਿਚਾਰਨ ਵਾਲੀ ਹੁੰਦੀ ਆ। ਤੇ ਤੁਸੀਂ ਜਿਹੜਾ ਤੂਲ ਆ ਉਹ ਕਿਸੇ ਪਾਸੇ ਹੋਰ ਦੇ ਰਹੇ ਹੋ, ਆਪਣੇ ਗੁਨਾਹ ਨਹੀਂ ਮੰਨ ਰਹੇ। ਅਜੇ ਵੀ ਹੰਕਾਰ ਆ ਮਨ ਦੇ ਵਿੱਚ, ਅਜੇ ਵੀ ਹੰਕਾਰ ਭਰਿਆ ਹੋਇਆਗਾ। ਜੇ ਪੰਜਾਬੀ ਦੇ ਵਿੱਚ ਕਹਿੰਦੇ ਨਹੀਂ ਧੌਣ ਦੇ ਵਿੱਚ ਕਿੱਲਾ ਗਾ ਫਲਾਨੇ ਦੇ, ਉਹ ਗੱਲ ਆ। ਕਹਿੰਦਾ ਹੁਣ ਤਾਂ ਮੈਂ ਸਿੱਧਾ ਟੱਕਰੂੰਗਾ, ਮੈਂ ਚੁੱਪ ਰਹਿਣ ਵਾਲਾ ਨਹੀਂ, ਨਾ ਮੈਨੂੰ ਚੁੱਪ ਕਰਾ ਸਕਦਾ ਮਜੀਠੀਆ। ਕਹਿੰਦਾ ਤੈਨੂੰ ਕਿਹਨੇ ਰੋਕਿਆ ਭਾਈ ਵੀ ਤੂੰ ਸਿੱਧਾ ਨਾ ਟੱਕਰ? ਕਿਹਨੇ ਤੇਰੀ ਬਾਂਹ ਫੜੀ ਆ? ਕਿਹਨੇ ਤੇਰੇ ਸੰਗਲ ਪਾਏ ਨੇ ਗਲ ਦੇ ਵਿੱਚ? ਕਿਹਨੇ ਤੇਰੀ ਬਾਂਹ ਦੇ ਵਿੱਚ ਸੰਗਲ ਪਾਏ ਨੇ? ਸਿੱਧਾ ਟੱਕਰੀ ਜਾ ਅਗਲੇ ਨੂੰ। ਤੂੰ ਅਸੀਂ ਤੈਨੂੰ ਕਦੋਂ ਕਹਿੰਦੇ ਆ, ਸਿੱਖ ਕੌਮ ਤੈਨੂੰ ਕਦੋਂ ਕਹਿੰਦੀ ਆ, ਜਾਂ ਦੂਜੀਆਂ ਕੌਮ ਜਿਹੜੇ ਕਾਂਗਰਸੀ ਜਾਂ ਆਪਣੇ ਆਮ ਆਦਮੀ ਪਾਰਟੀ ਵਾਲੇ ਜਾਂ ਬੀਜੇਪੀ ਜਾਂ ਹੋਰ ਪਾਰਟੀਆਂ, ਤੇ ਤੁਹਾਨੂੰ ਕਦੋਂ ਤੁਹਾਡੇ ਸੰਗਲ ਪਾ ਕੇ ਰੱਖੇ ਨੇ? ਸਿੱਧਾ ਟੱਕਰ ਲਾ ਅਗਲੇ ਨੂੰ। ਇੱਕ ਪਾਸੇ ਤਾਂ ਤੁਸੀਂ ਧਮਕੀਆਂ ਦਿੰਦੇ ਹੋ, ਦੂਜੇ ਪਾਸੇ ਮੋਕ ਮਾਰਦੇ ਹੋ। ਉਹ ਗੱਲ ਹੋ ਗਈ। ਤਾਂ ਹੁਣ ਮੈਂ ਇੱਥੇ ਕਹਿਣਾ ਨਹੀਂ ਚਾਹੁੰਦਾ, ਮਾਫੀ ਮੰਗ ਕੇ ਇੱਕ ਸ਼ਬਦ ਕਹਿ ਰਿਹਾ ਗਾ। ਕਹਿੰਦੇ ਢੱਠਾ ਗਾ ਬੜਕਾ ਮਾਰੀ ਜਾ ਰਿਹਾ ਸੀ ਤੇ ਨਾਲੇ ਮੋਕ ਮਾਰ ਰਿਹਾ ਸੀ, ਤੇ ਕਿਸੇ ਨੇ ਪੁੱਛਿਆ ਵੀ ਨਾਲੇ ਤਾਂ ਤੂੰ ਬੜਕਾ ਮਾਰ ਰਿਹਾ ਗਾ, ਨਾਲੇ ਮੋਕ ਮਾਰ ਰਿਹਾ, ਇਹਦੇ ਵਿੱਚ ਕੀ ਅੰਤਰ ਆ?
ਕਹਿੰਦਾ ਬੜਕਾ ਮੈਂ ਤਾਂ ਮਾਰਦਾ, ਇਹ ਮੈਂ ਜ਼ਿਮੀਂਦਾਰਾਂ ਦਾ ਸੱਦਿਆ ਹੋਇਆਗਾ, ਜੱਟਾਂ ਦਾ ਸੱਦਿਆ ਹੋਇਆਗਾ। ਮੋਕ ਮੈਂ ਤਾਂ ਮਾਰਦਾ, ਇਹ ਮੈਨੂੰ ਲਾਲਿਆਂ ਨੇ ਸੱਦਿਆ ਹੋਇਆਗਾ। ਪਹਿਲਾਂ ਮੈਨੂੰ ਜੱਟਾਂ ਨੇ ਉਹ ਕੀਤਾ ਹੋਇਆ ਸੀ, ਉਦੋਂ ਬਾਅਦ ਮੈਂ ਲਾਲਿਆਂ ਦੇ ਵਗ ਗਿਆ, ਫਿਰ ਮੈਨੂੰ ਉਹੋ ਜਿਹਾ ਵੀ ਕਹਿਣ ਦਾ ਭਾਵ ਕਿ ਇਹਦਾ ਮਤਲਬ ਇਹ ਸੀ ਕਿ ਜਿਹੜੀ ਬੜਕ ਮਾਰਨੀ ਆ ਉਹ ਤਾਂ ਅਸੀਂ ਜੱਟਾਂ ਵਾਲੀ ਜਾਂ ਕਹਿੰਦੇ ਹੋਰ, ਆਪਾਂ ਇਹ ਤੁਸੀਂ ਸ਼ਬਦ ਨੂੰ ਗਲਤ ਨਾ ਲੈ ਜਿਓ ਵੀ ਹੋਰ ਪਾਸੇ ਨੂੰ ਬੜਕ ਮਾਰਨੀ ਆ, ਵੀ ਅਕਾਲੀ ਦਲ ਦੀ ਬੜਕ ਮਾਰਨੀ ਆ। ਜੇ ਮੋਕ ਮਾਰਨੀ ਤਾਂ ਕਹਿੰਦੇ ਵੀ ਲਾਲਿਆਂ ਵਾਲੀ ਬਾਂਕ ਮਾਰਨੀ ਆ, ਕਿਉਂਕਿ ਲਾਲੇ ਬੜੇ ਸਿਆਸਤੀ ਹੁੰਦੇ ਨੇ, ਉਹ ਕਲਮ ਨਾਲ ਮਾਰਦੇ ਨੇ, ਉਹ ਕਿਸੇ ਨਾਲ ਲੜਦੇ ਨਹੀਂ ਹੁੰਦੇ। ਤੇ ਇਸ ਕਰਕੇ ਤੁਸੀਂ ਜਿਹੜੀਆਂ ਇਹ ਗੱਲਾਂ ਨੂੰ ਬੜਕਾ ਮਾਰ ਰਹੇ ਹੋ, ਨਾਲੇ ਫਿਰ ਤੁਸੀਂ ਡਰਦੇ ਹੋ, ਕਰੀ ਜਾਓ ਭਾਈ, ਤੁਹਾਨੂੰ ਰੋਕਿਆ ਕਿਹਨੇ ਆ? ਅੱਲੇ ਨਰੇਨ ਸਿੰਘ ਚੌੜੇ ਦੀ ਜਿਹੜੇ ਗੱਲਬਾਤ ਆ ਸੁਣ ਲਓ ਪਹਿਲਾਂ ਤੁਸੀਂ।
ਖਾਲਸਾ ਪੰਥ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਕਈ ਵਾਰ ਰੱਦ ਕਰ ਚੁੱਕਾ ਤੇ ਵਰਤਮਾਨ ਸਮੇਂ ਤਖਤਾਂ ਤੇ ਸੇਵਾ ਨਿਭਾ ਰਹੇ ਜਥੇਦਾਰ ਵੀ ਪੰਥ ਪ੍ਰਵਾਨਿਤ ਨਹੀਂ ਹੈ। ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਆਪਸੀ ਵਿਵਾਦ ਪੰਥਕ ਮਸਲਾ ਨਹੀਂ ਤੇ ਨਾ ਹੀ ਇਹ ਦਲ ਪੰਥਕ ਸਮੁੱਚੇ ਰੂਪ ਦੇ ਵਿੱਚ ਪੰਥ ਹੈ। ਇਸ ਲਈ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ, ਜਿਸ ਨੂੰ ਪੰਥ ਨੇ ਰੱਦ ਕਰ ਦਿੱਤਾ, ਉਸ ਦੇ ਆਪਸੀ ਵਿਵਾਦ ਤੇ ਝਗੜੇ ਨੂੰ ਅਕਾਲ ਤਖਤ ਸਾਹਿਬ ਦੇ ਉੱਤੇ ਹੱਲ ਕਰਨ ਵਾਸਤੇ ਜੋ ਕੋਸ਼ਿਸ਼ਾਂ ਹੋ ਰਹੀਆਂ ਨੇ, ਉਹਨਾਂ ਨੂੰ ਵੀ ਪੰਥ ਕਦੇ ਪ੍ਰਵਾਨ ਨਹੀਂ ਕਰੇਗਾ। ਖਾਲਸਾਈ ਰਵਾਇਤਾਂ ਅਨੁਸਾਰ ਪੰਥ ਨੂੰ ਪ੍ਰਵਾਨ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਵੀਡੀਓ ਤਾਂ ਪਤਾ ਨਹੀਂ ਮੈਨੂੰ ਜਿਸ ਤਰ੍ਹਾਂ ਇਹ ਵੀਡੀਓ ਦੇ ਵਿੱਚ ਸ਼ਬਦ ਬੋਲ ਰਿਹਾ ਨਰਾਇਣ ਸਿੰਘ ਚੌੜਾ, ਮੈਨੂੰ ਲੱਗਦਾ ਕਿ ਜਦੋਂ ਜਥੇਦਾਰਾਂ ਨੇ ਇਹਨਾਂ ਨੂੰ ਅਕਾਲ ਤਖਤ ਤੇ ਪੇਸ਼ ਕਰਨਾ ਸੀ, ਤਨਖਾਹ ਲਾਈ ਹੋਈ ਸੀ, ਸਜ਼ਾ ਸੁਣਾਉਣੀ ਸੀ, ਉਸ ਵਕਤ ਦੀ ਵੀਡੀਓ ਲੱਗਦੀ ਹੈ। ਜਿਸ ਤਰ੍ਹਾਂ ਇਹ ਕਹਿ ਰਿਹਾ ਕਿ ਜਥੇਦਾਰਾਂ ਨੂੰ ਜਦੋਂ ਪੰਥ ਨੇ ਬਾਦਲ ਕਿਆਂ ਨੂੰ ਜਿਹੜਾ ਨਕਾਰ ਦਿੱਤਾ ਤੇ ਜਥੇਦਾਰ ਸਿੱਖ ਕੌਮ ਦੇ ਸਿਰ ਦੇ ਉੱਤੇ ਫੇਰ ਬਿਠਾਉਣ ਨੂੰ ਤਿਆਰ ਨੇ। ਹੁਣ ਜਥੇਦਾਰਾਂ ਨੇ ਬਿਆਨ ਦੇ ਦਿੱਤਾ ਕਿ ਅਕਾਲੀ ਦਲ ਨੂੰ ਮੁੜ ਸੁਰਜੀਤ ਕਰੋ ਜੀ, ਮੁੜ ਇਹਨਾਂ ਨੂੰ ਪਾਵਰਾਂ ਦਿਓ ਵੀ ਇਹਨਾਂ ਨੇ ਸਜ਼ਾ ਭੁਗਤ ਲਈ, ਹੁਣ ਇਹਨਾਂ ਦੇ ਮਾਫ ਹੋ ਗਏ ਜਿਹੜੇ ਪਾਪ। ਇਸ ਤਰ੍ਹਾਂ ਨਹੀਂ ਹੁੰਦਾ। ਜਥੇਦਾਰ ਸਾਹਿਬ ਜੀ, ਸਤਿਕਾਰਯੋਗ ਹੋ ਤੁਸੀਂ, ਅਕਾਲ ਤਖਤ ਤੇ ਬੈਠੇ ਹੋ। ਅਕਾਲ ਤਖਤ ਤੁਹਾਨੂੰ ਪਤਾ ਗਾ ਉਹ ਮਹਾਨ ਆ, ਜਿੱਥੇ ਸਿੱਖ ਕੌਮ ਦੀ ਸ਼ਾਨ ਆ ਤੇ ਸਿੱਖ ਕੌਮ ਦਾ ਦਰਬਾਰ ਸਾਹਿਬ ਆ ਕੇ ਵੀ, ਅਕਾਲ ਤਖਤ ਸਾਹਿਬ ਆ ਕੇ ਵੀ, ਤੇ ਹਰ ਇੱਕ ਸਿੱਖ ਦਾ, ਨਿਮਾਣੇ ਸਿੱਖ ਦਾ ਜਿਹੜਾ ਉੱਥੇ ਆ ਕੇ ਸਿਰ ਝੁਕਦਾ ਗਾ। ਤੁਸੀਂ ਉੱਥੇ ਜੇਕਰ ਨਲਾਇਕੀ ਵਾਲੇ ਫੈਸਲੇ ਲਓਗੇ ਜਾਂ ਬਾਦਲਾਂ ਦੇ ਹੱਕ ਦੇ ਵਿੱਚ ਫੈਸਲੇ ਲਓਗੇ, ਇਹ ਤਾਂ ਹਰ ਇੱਕ ਸਿੱਖ ਜਿਹੜਾ ਸੁਹਿਰਦ ਦਾ ਜਿਹੜਾ ਦੁੱਖ ਰੱਖਦਾ ਗਾ, ਦਰਦ ਰੱਖਦਾ ਗਾ ਕੌਮ ਪ੍ਰਤੀ, ਉਹ ਤਾਂ ਤੁਹਾਨੂੰ ਕਹੂਗਾ ਕਿ ਤੁਸੀਂ ਇਹ ਮਾੜਾ ਕੀਤਾ ਭਾਈ, ਜਿਹੜੀ ਸਜ਼ਾ ਬਣਦੀ ਆ ਉਹਨੂੰ ਜਿਹੜੀ ਕੋਰੜਿਆਂ ਵਾਂਗੂ ਸਜ਼ਾ ਲਾਈ ਜਾਂਦੀ, ਤਾਂ ਕਿਉਂ ਲੋਕ ਤੁਹਾਡੇ ਦੇ 70 ਸਾਲ ਦੀ ਉਮਰ ਦੇ ਵਿੱਚ ਨਰਾਇਣ ਸਿੰਘ ਚੌੜੇ ਨੂੰ ਕਿਉਂ ਹਥਿਆਰ ਚੱਕਣੇ ਪੈਂਦੇ? ਇਹ ਸਿਮਰਨਜੀਤ ਸਿੰਘ ਮਾਨ ਨੇ ਵੀ ਮੋਗੇ ਦੀ ਧਰਤੀ ਦੇ ਉੱਤੇ ਜਿਹੜਾ ਇਕੱਠ ਹੋਇਆ ਸੀ ਦਲ ਖਾਲਸਾ ਦਾ, ਉਹਦੇ ਵਿੱਚ ਵੀ ਇਹ ਸਿਮਰਨਜੀਤ ਮਾਨ ਨੇ ਕਿਹਾ ਗਾ ਕਿ ਭਾਈ ਹੁਣ ਤੁਸੀਂ ਇਹ ਦੇਖੋ ਕਿ 70 ਸਾਲ ਦਾ ਬਜ਼ੁਰਗ ਆ, ਉਹਨੂੰ ਹਥਿਆਰ ਚੱਕਣ ਦੀ ਲੋੜ ਕਿਉਂ ਪਈ? ਪਹਿਲੇ ਗੱਲ ਤਾਂ ਇਹਦੀ ਡੂੰਘਾਈ ਦੇ ਨਾਲ ਇਹ ਸੋਚੋ, ਕਾਰਨ ਇਹਦਾ ਕੀ ਆ? ਕਾਰਨ ਇਹਦਾ ਇਹੀ ਆ ਕਿ ਜਥੇਦਾਰਾਂ ਨੇ ਜਿਹੜਾ ਫੈਸਲਾ ਗਾ ਉਹ ਹੱਕ ਦੇ ਵਿੱਚ ਸੁਣਾ ਦਿੱਤਾ ਸੁਖਬੀਰ ਬਾਦਲ ਦੇ, ਸੁਣਾਉਣਾ ਉਲਟਾ ਸੀ। ਹੁਣ ਤੁਸੀਂ ਇਹ ਵੇਖੋ, ਹੋਰ ਦੇਖੋ ਵੱਡੀ ਗੱਲ, ਚਲੋ ਦੂਜੇ ਬੰਦੇ ਸਾਰੇ ਨੇ, ਚਲੋ ਕੋਈ ਟੋਇਲਟ ਸਾਫ਼ ਕਰਦਾ, ਭਾਂਡੇ ਮਾਂਜਦਾ, ਸੇਵਾ ਲਾਈ ਆ, ਅਸੀਂ ਮੰਨਦੇ ਹਾਂ, ਦੂਜਿਆਂ ਦਾ ਸਾਰਿਆਂ ਦਾ ਅਸੀਂ ਠੀਕ ਮੰਨਦੇ ਹਾਂ ਕਿ ਜਥੇਦਾਰਾਂ ਨੇ ਸਜ਼ਾ ਲਾਈ ਆ, ਬਾਕੀਆਂ ਨੂੰ ਚਲੋ ਠੀਕ ਲੱਗੀ ਹੋਈ ਆ, ਮੰਨਦੇ ਆ। ਜਿਹੜਾ ਮੁੱਖ ਦੋਸ਼ੀ ਸੀ, ਮੁੱਖ ਸਾਜ਼ਿਸ਼ ਘੜਤਾ ਦੋਸ਼ੀ ਸੀ, ਜਿਹੜਾ ਮਾਸਟਰਮਾਈਂਡ ਦੋਸ਼ੀ ਸੀ ਜਿਹੜਾ, ਤੇ ਉਹਨੂੰ ਕੁਰਸੀ ਦੇਤੀ, ਚੇਅਰ ਤੇ ਬਿਠਾਤਾ ਵੀ ਬਰਸਾ ਫੜ ਕੇ ਚੋਲਾ ਪਾ ਕੇ ਬਹਿ ਜਾ, ਨਾ ਤੇਰੀ ਪਹਿਚਾਣ ਆਉਣੀ, ਅੱਖਾਂ ਮੀਚ ਕੇ ਬਹਿ ਜਾ, ਤੇ ਨਾ ਕਿਸੇ ਨੂੰ ਤੂੰ ਰੋਕਣਾ ਨਾ ਟੋਕਣਾ। ਜਥੇਦਾਰਾਂ ਨੇ ਜੇ ਉਹਨੂੰ ਸਜ਼ਾ ਸੁਣਾਈ ਸੀ, ਧਾਰਮਿਕ ਜੇ ਸਜ਼ਾ ਵੀ ਸੁਣਾਈ ਸੀ, ਉਹਨੂੰ ਥੱਲੇ ਬਿਠਾਉਣਾ ਸੀ ਕਿ ਭਾਈ ਤੂੰ ਦਰਬਾਰ ਸਾਹਿਬ ਦੇ ਆਪਣਾ ਜਦੋਂ ਘੰਟਾ ਘਰ ਦੇ ਜੋ ਬੈਠੇਗਾ ਬਾਹਰ ਥੱਲੇ, ਜੇ ਤੇਥੋਂ ਨਹੀਂ ਖੜਿਆ ਜਾਂਦਾ ਥੱਲੇ ਬੈਠ, ਉਹਨੂੰ ਕੁਰਸੀ ਦੇਤੀ। ਇਹਦਾ ਮਤਲਬ ਤੈਨੂੰ ਅਹੁਦਾ ਦੇਤਾ, ਤੁਸੀਂ ਓਏ ਅਹੁਦਾ ਦੇਤਾ ਕਿ ਤੂੰ ਜਥੇਦਾਰਾਂ ਤੋਂ ਵੀ ਵੱਡਾ ਗਾ ਭਾਈ, ਆਹ ਚੱਕ ਤੈਨੂੰ ਕੁਰਸੀ ਦਿੱਤੀ, ਠੀਕ ਆ। ਜਿਹੜੇ ਜਿਨ੍ਹਾਂ ਦੇ ਭਾਈ ਕੋਈ ਲੱਤ ਜਾਂ ਕੋਈ ਕੰਮ ਨਹੀਂ ਕਰਦੇ ਉਹ ਥੱਲੇ ਬਹਿੰਦੇ ਨਹੀਂ, ਉਹ ਵਿਚਾਰੇ ਥੱਲੇ ਰੁੜ ਰੁੜ ਕੇ ਵੀ ਜਿਹੜੇ ਦਰਬਾਰ ਸਾਹਿਬ ਆਉਂਦੇ ਨੇ ਉਹਨਾਂ ਦੀ ਸਰਧਾ ਗਈ। ਇਹਨੂੰ ਥੱਲੇ ਬਿਠਾਉਣਾ ਸੀ, ਤੁਸੀਂ ਕੁਰਸੀ ਤੇ ਬਿਠਾ ਦਿੱਤਾ। ਥੱਲੇ ਦਰੀ ਵਿਛਾ ਦਿੰਦੇ, ਕੋਈ ਕੱਪੜਾ ਵਿਛਾ ਦਿੰਦੇ, ਨਾ ਲਿਬੜਦਾ। ਚਲੋ ਭਾਈ ਆਪਾਂ ਇਹ ਲਿਬੜਨ ਤੋਂ ਵੀ ਚਲੋ ਡਰਦੇ ਨੇ। ਪਹਿਲੀ ਗੱਲ ਤਾਂ ਜਿਹੜਾ ਸਿੱਖ ਕੌਮ ਤਾਂ ਕਹਿੰਦੀ ਆ ਕਿ ਚਰਨਾਂ ਦੀ ਧੂੜ ਆ ਸਾਡੇ ਮੱਥੇ ਨਾ ਲੱਗੇ। ਸਿੱਖ ਕੌਮ ਤਾਂ ਇਹ ਸੋਚਦੀ ਆ, ਇਹ ਸੋਚਦੇ ਕਿ ਸਾਡੇ ਜਿਹੜੇ ਮਿੱਟੀ ਦੀ ਧੂੜ ਆ ਉਹ ਸਾਡੇ ਪੈਰ ਉੱਤੇ ਵੀ ਨਾ ਪਵੇ। ਇਹ ਗੱਲ ਕਿੱਧਰ ਨੂੰ ਜਾ ਰਹੀ ਆ? ਉੱਥੇ ਇਹਨੂੰ ਗਿੱਲੀ, ਮੈਂ ਤਾਂ ਇਹ ਕਹਿਣਾ ਗਾ ਗਿੱਲੀ ਦਰੀ ਕਰਕੇ ਬਿਠਾਉਣਾ ਸੀ ਇਹਨੂੰ ਉੱਥੇ ਸੁਖਬੀਰ ਬਾਦਲ ਨੂੰ। ਇੰਨਾ ਕੁ ਅਹਿਸਾਸ ਤਾਂ ਹੁੰਦਾ ਨਾ। ਹੁਣ ਤਾਂ ਬੰਦਾ ਕੁਰਸੀ ਤੇ ਬਹਿ ਗਿਆ, ਇਸ ਤਰ੍ਹਾਂ ਕੁਰਸੀ ਤੇ ਬੰਦਾ ਬਹਿ ਗਿਆ, ਅੱਖਾਂ ਮੀਚ ਲੀਆਂ, ਕਹਿੰਦੇ ਜੀ ਇਹ ਤਾਂ ਰੱਬ ਰੱਬ ਕਰਦਾਗਾ ਜਾਂ ਵਾਹਿਗੁਰੂ ਦਾ ਭਾਣਾ ਜਪਦਾ। ਇਹ ਤੁਹਾਨੂੰ ਕੀ ਪਤਾ ਕਿ ਵਾਹਿਗੁਰੂ ਦਾ ਭਾਣਾ ਜਪਦਾ ਜਾਂ ਤੁਹਾਨੂੰ ਗਾਲਾਂ ਕੱਢਦਾਗਾ। ਖਬਰਾਂ ਕਿੰਨਾ ਕੁ ਔਖਾ ਗਾ ਉਹ ਬੰਦਾ ਅੰਦਰੋਂ, ਜਿਸ ਦੇ ਪਾਸੇ ਜ਼ੈਡ ਪਲੱਸ ਸਿਕਿਉਰਿਟੀ ਹੋਵੇ, ਜਿਹਦੇ ਪਿਓ ਨੇ ਪੰਜ ਵਾਰੀ ਮੁੱਖ ਮੰਤਰੀ ਦੀ ਕੁਰਸੀ ਦਾ ਰਾਜ ਭੋਗਿਆ ਹੋਵੇ, ਆਪ ਡਿਪਟੀ ਮੁੱਖ ਮੰਤਰੀ ਹੋਵੇ, ਆਪਦੇ ਕਹਿਣ ਤੇ ਗੋਲੀਆਂ ਚੱਲਦੀਆਂ ਹੋਣ, ਜਿੱਥੇ ਮਰਜ਼ੀ ਨੂੰ ਗੋਲੀਆਂ ਚਲਾ ਦੇ।
ਇਹਨੂੰ ਕੁਰਸੀ ਦੇਣੀ ਵੀ ਗਲਤ ਆ, ਜਿਹੜੀ ਦਿੱਤੀ ਜਥੇਦਾਰਾਂ ਨੇ ਉਹ ਵੀ ਗਲਤ ਕੀਤਾ। ਇਹ ਥੱਲੇ ਬਿਠਾਉਣਾ ਸੀ ਇਹਨੂੰ, ਕੁਝ ਨਾ ਕੁਝ ਤਾਂ ਸਜ਼ਾ ਦਿੰਦੇ ਨਾ। ਇਹ ਤਾਂ ਤੁਸੀਂ ਚੱਕ ਕੇ ਤੁਸੀਂ ਇਹਨੂੰ ਇੱਕ ਵੱਡਾ ਅਧਿਕਾਰ ਦੇ ਦਿੱਤਾ। ਮੈਂ ਤਾਂ ਇਹੀ ਕਹੂੰਗਾ ਕਿ ਜਥੇਦਾਰਾਂ ਨੇ ਇਹਨੂੰ। ਹੁਣ ਤੁਸੀਂ ਦੱਸੋ, ਜੋ ਕੋਈ ਮੁਲਜ਼ਮ ਫੜਿਆ ਜਾਂਦਾਗਾ, ਆਪਾਂ ਇੱਕ ਦੁਨਿਆਵੀ ਉਦਾਹਰਨ ਦੇ ਦਈਏ ਤੁਹਾਨੂੰ, ਥਾਣੇ ਦੇ ਵਿੱਚ ਫੜਿਆ ਜਾਂਦਾ, ਹਵਾਲਾਤ 'ਚ ਬੰਦ ਕੀਤਾ ਜਾਂਦਾ ਉਹਨਾਂ ਨੂੰ। ਜੇ ਹਵਾਲਾਤ ਤੋਂ ਬਾਅਦ ਕੱਢਦੇ ਆ ਤਾਂ ਉਹਨਾਂ ਨੂੰ ਥੱਲੇ ਬਿਠਾਇਆ ਜਾਂਦਾ, ਉੱਥੇ ਮੰਜੇ ਵੀ ਪਏ ਹੁੰਦੇ ਤੇ ਕੁਰਸੀਆਂ ਵੀ ਪਈਆਂ ਹੁੰਦੀਆਂ। ਤੁਸੀਂ ਦੱਸੋ ਕਿ ਉਹਨਾਂ ਨੂੰ ਕਦੇ ਕੁਰਸੀ ਮਿਲੀ ਹੈ ਕਿਸੇ ਨੂੰ? ਚਾਹੇ ਕਿਸੇ ਦੀ ਲੱਤ ਟੁੱਟੀ ਹੈ, ਕਿਸੇ ਦੀ ਬਾਂਹ ਟੁੱਟੀ ਹੈ, ਜੋ ਮਰਜ਼ੀ ਟੁੱਟਿਆ ਹੈਗਾ। ਤੇ ਉਹ ਇਹ ਦੁਨਿਆਵੀ ਜਿਹੜੀਆਂ ਇਸ ਤਰ੍ਹਾਂ ਦੇ ਉਹ ਇਸ ਤਰ੍ਹਾਂ ਸਜ਼ਾ ਦਿੰਦੀਆਂ ਨੇ ਜਿਨ੍ਹਾਂ ਨੇ ਕੁਛ ਕੀਤਾ ਹੋਵੇ, ਤੇ ਦੂਸਰੇ ਪਾਸੇ ਜਿਹਨੇ ਐਡੇ ਵੱਡੀ ਗੁਨਾਹ ਕੀਤੇ ਹੋਣ, ਸਿੱਖ ਕੌਮ ਉੱਤੇ ਗੋਲੀਆਂ ਚਲਾਈਆਂ ਹੋਣ, ਸਿੱਖ ਕੌਮ ਦਾ ਘਾਣ ਕੀਤਾ ਹੋਵੇ, ਨਾਲੇ ਤਾਂ ਉਹਨੇ ਸਾਰਾ ਕੁਝ ਕਬੂਲ ਲਿਆ, ਬਾਕੀ ਉਹਨੂੰ ਤੁਸੀਂ ਕੁਰਸੀ ਤੇ ਬਿਠਾ ਦਿੱਤਾ, ਹੱਥ 'ਚ ਬਰਛਾ ਫੜਾ ਦਿੱਤਾ, ਝੋਲਾ ਪਵਾ ਦਿੱਤਾ। ਇਹ ਕਿਹੜੇ, ਮੈਨੂੰ ਤਾਂ ਲੱਗਦਾ ਨਹੀਂ ਕਿ ਜਥੇਦਾਰ ਸਾਹਿਬ ਜੀ ਤੁਸੀਂ ਇਹ ਜਿਹੜਾ ਸਹੀ ਕੀਤਾ ਗਾ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀ ਵੀਡੀਓ ਤੁਹਾਨੂੰ ਮੈਂ ਇੱਕ ਹੋਰ ਬੜੀ ਵੱਡੀ ਜਿਹੜੀ ਵੀਡੀਓ ਆ, ਬਾਦਲ ਕਿਆਂ ਦੀ ਜਿਹੜੀ ਜੜਪੱਟ ਵੀਡੀਓ ਆ, ਉਹ ਵੀ ਤੁਹਾਨੂੰ ਮੈਂ ਜਲਦੀ ਲੈ ਕੇ ਆ ਰਿਹਾ। ਇਸ ਵੀਡੀਓ ਤੇ ਤੁਸੀਂ ਓਨਾ ਚਿਰ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਜਾਣਾ, ਕਮੈਂਟ ਜ਼ਰੂਰ ਕਰਨੇ ਆ। ਤੇ ਮੈਂ ਉਹ 'ਤੇ ਵੀ ਵੀਡੀਓ ਤੇ ਜਿਹੜਾ ਟਾਈਮ ਲਾਊਂ, ਸਟੱਡੀ ਕਰ ਦਾਂਗਾ ਕਿ ਜਿਹੜਾ ਬਾਦਲ ਕਿਆਂ ਦੇ ਖਿਲਾਫ ਜਿਹੜਾ ਅੱਜ ਹਰ ਇੱਕ ਸਿੱਖ ਦੇ ਕੌਮ ਦੇ ਅੰਦਰ ਰੋਸ ਆ। ਇਹ ਥੋੜ੍ਹੀ ਆ ਕਿ ਇਹਨਾਂ ਨੂੰ 2 ਦਿਨ ਦੇ ਦਿਓ, 4 ਦਿਨ ਦੇ ਦਿਓ, ਫਿਰ ਇਹ ਹੁਣ ਕਹਿ ਰਿਹਾ ਜੀ ਪ੍ਰਧਾਨ ਤਾਂ ਸਾਡਾ ਕਹਿੰਦੇ ਸੁਖਬੀਰ ਬਾਦਲ ਹੀ ਬਣੂਗਾ। ਓਏ ਉਹ ਤਾਂ ਪਤਾ ਹੀ ਆ, ਸਭ ਕੁਝ ਤੁਹਾਡਾ ਸੁਖਬੀਰ ਬਾਦਲ ਹੀ ਆ, ਜਥੇਦਾਰ ਵੀ ਤੁਹਾਡਾ ਸੁਖਬੀਰ ਬਾਦਲ ਆ, ਪ੍ਰਧਾਨ ਵੀ ਤੁਹਾਡਾ ਸੁਖਬੀਰ ਬਾਦਲ ਆ, ਜਿਹੜਾ ਕੁਛ ਆ ਤੁਹਾਡਾ ਸਾਰਾ ਕੁਛ ਹੀ ਸੁਖਬੀਰ ਬਾਦਲ ਆ। ਇਹ ਤੋਂ ਅਸੀਂ ਕਦੋਂ ਮੁੱਕਰਦੇ ਆ? ਇਹ ਤਾਂ ਤੁਸੀਂ ਡਰਾਮਾ ਕੀਤਾ ਰਚਿਆ ਹੈਗਾ। ਇਹ ਡਰਾਮਾ ਦੀ ਪਲੇਨਿੰਗ ਤਾਂ ਪਹਿਲਾਂ ਹੀ ਹੋ ਰਹੀ ਸੀ। ਇਹ ਤਾਂ ਹਰ ਸਿੱਖ ਕੌਮ ਕਹਿ ਰਿਹਾ ਸੀ ਕਿ ਡਰਾਮਾ ਰਚਿਆ ਹੋਇਆ, ਇਹ ਡਰਾਮਾ ਕਰਨਗੇ। ਉਹੀ ਗੱਲ ਆ, ਇਹ ਡਰਾਮੇ ਦੇ ਮਸ਼ਹੂਰ ਆ, ਇਹਨਾਂ ਨੂੰ ਡਰਾਮੇ ਕਰਨੇ ਆਉਂਦੇ ਆ। ਸਿਆਸਤ ਇਹਦੇ ਪਿਓ ਨੇ ਕੀਤੀ ਆ, ਜਿਹੜਾ ਜਿਹੋ ਜਿਹਾ ਕੋਕੋ ਉਹੋ ਜਿਹੇ ਬੱਚੇ ਉਹਦੇ, ਕਿਉਂਕਿ ਜਿਹੋ ਜਿਹੀ ਸਿਆਸਤ ਉਹਨੇ ਕੀਤੀ ਆ, ਉਹੋ ਜਿਹਾ ਇਹ ਸਿਆਸਤ, ਉਹੀ ਮਾਹਰ ਤਾਂ ਹੁੰਦਾ ਹੀ ਹੈ ਬੰਦਾ। ਤੇ ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮੈਂ ਰਿਣੀ ਆ ਤੁਹਾਡਾ PUNJABI VIRSA TV ਵੇਖਣ ਵਾਲੇ ਸਾਰੇ ਸਰੋਤਿਆਂ ਦਾ ਦੁਬਾਰੇ ਤਹਿ ਦਿਲੋਂ ਧੰਨਵਾਦ ਕਰਦਾ। ਸਾਡੀਆਂ ਮਾਵਾਂ ਵੀ, ਸਾਡੀਆਂ ਭੈਣਾਂ ਵੀ, ਸਾਡੇ ਬੱਚੇ ਵੀ, ਨੌਜਵਾਨ ਪੀੜ੍ਹੀ, ਬਜ਼ੁਰਗ ਜੋ ਵੀ ਵੀਡੀਓ ਨੂੰ ਦੇਖਦੇ ਆ, ਉਹਨਾਂ ਦਾ ਮੈਂ ਹਮੇਸ਼ਾ ਰਿਣੀ ਆ, ਤਹਿ ਦਿਲੋਂ ਧੰਨਵਾਦ ਆ। ਤੁਸੀਂ ਕਮੈਂਟ ਕਰਦੇ ਹੋ, ਵੀਡੀਓ ਨੂੰ ਸ਼ੇਅਰ ਕਰਦੇ ਹੋ, ਸੱਚ ਸੁਣਦੇ ਹੋ, ਜਾਣੀ ਕਿ ਕਹਿਣ ਦਾ ਭਾਵ ਕਿ ਸਾਨੂੰ ਵੀ ਹੌਸਲਾ ਹੁੰਦਾ ਕਿ ਬੰਦਾ ਅੱਗੇ ਅਸੀਂ ਸੁਣਾਉਣੇ ਆ। ਜੇ ਬੰਦਾ ਅਗਲਾ ਹਾਮੀ ਨਾ ਭਰੇ, ਫਿਰ ਬੰਦਾ ਇਕੱਲਾ ਬੋਲੀ ਜਾਵੇ, ਉਹਦਾ ਵੀ ਮਤਲਬ ਨਹੀਂ। ਹੁਣ ਤੁਸੀਂ ਜੇ ਕਮੈਂਟ ਕਰਦੇ ਹੋ, ਇਹਦਾ ਮਤਲਬ ਇਹ ਆ ਕਿ ਤੁਸੀਂ ਹਾਮੀ ਭਰ ਰਹੇ ਹੋ, ਭਾਈ ਠੀਕ ਆ ਵੀ ਗੱਲਾਂ ਜਿਹੜੀਆਂ ਸੱਚ ਨੇ ਇਹ। ਮੈਂ ਨਹੀਂ ਕਹਿ ਰਿਹਾ ਕਿ ਤੁਸੀਂ ਇਹ ਮੈਨੂੰ ਇਹੀ ਕਹੋ, ਸਾਰੇ ਜਾਣੇ ਕਹੋ ਕਿ ਤੂੰ ਸੱਚ ਆ। ਜੇ ਤੁਹਾਨੂੰ ਜਿਸ ਤਰ੍ਹਾਂ ਤੁਹਾਨੂੰ ਲੱਗਦਾ ਕਿ ਤੁਸੀਂ ਉਸ ਤਰ੍ਹਾਂ ਜਿਹੜਾ ਫੈਸਲਾ ਕਰ ਦਿਆ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।